ਆਈ ਹੋਈ ਆ। ਇਹ ਤਕਰੀਬਨ ਬਣ ਗਏ ਬਾਈ 12 ਕਿੱਲੇ ਉਹ ਉੱਥੇ ਤੇ ਉਹ ਤੱਕ, ਠੀਕ ਆ ਬਾਈ। ਇੱਥੇ ਤਾਂ ਆਪਾਂ ਨੇ ਖੇਤਾਂ ਚੋਂ ਲਿਆਂਦੀ ਤੀ, ਲਿਆਉਣੀ ਬਾਈ ਆਪਾਂ ਨੇ ਉੱਥੇ ਤੇ ਐਂ ਸਿੱਧੀ ਹੋਦੀ ਇਹ, ਫਿਰ ਬਣਦੇ ਤੇ 8-9 ਕਿੱਲੇ। ਤੇ ਬਾਈ ਵਿੱਚ ਬੂਟੇ ਬਹੁਤ ਤੇ, ਬੂਟਿਆਂ ਕਰਕੇ ਥੋੜ੍ਹਾ ਜਿਹਾ ਚੱਕਰ ਪਿਆ। ਜਵਾਬ ਆਪਾਂ ਨੂੰ ਬਾਈ ਕਿਸੇ ਨੇ ਨਹੀਂ ਦਿੱਤਾ ਹੈਗਾ, ਜਿੰਨੇ ਵੀ ਖੇਤ ਤੇ, ਐਵੇਂ ਆਪਾਂ ਕਹੀਏ। ਉਹ ਉੱਥੇ ਤੇ ਫਿਰ ਉੱਥੇ ਤੱਕ ਜਿੱਥੇ ਖਾਲੀ ਤੇ ਉੱਥੇ ਤਾਂ ਆਪਾਂ ਨੇ ਪਾ ਲਈ, ਨਹੀਂ ਜੇ ਆਪਾਂ ਸੜਕ ਸੜਕ ਲਿਆਉਂਦੇ ਬਾਈ, ਐਸਟੀਮੇਟ ਆਪਾਂ ਨੇ ਸਾਰੇ ਲਾਏ ਹੋਏ ਤੇ ਵੀ ਚਲੋ ਸੜਕ ਸੜਕ ਵੀ ਲਿਆਉਣੀ ਪੈ ਸਕਦੀ ਹੈ ਵਿੱਚ ਨੂੰ ਵੀ। ਸੜਕ ਸੜਕ ਬਾਈ ਬਣਦੇ ਤੇ 16 ਕਿੱਲੇ ਇੱਥੇ ਤੱਕ ਆਪਣੇ, ਠੀਕ ਆ। ਵਿੱਚ ਨੂੰ ਬਣਦੇ ਤੇ ਉਹ ਉੱਥੇ ਨੂੰ 12 ਰਹਿ ਗਏ, 4 ਕਿੱਲੇ ਦੀ ਲਾਮ ਘਟ ਗਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਬਾਈ, ਰੌਤਾ ਪਹੁੰਚੇ ਹੋਏ ਆ ਤੇ ਲੱਗੇ ਹੋਏ ਬਾਈ ਖੇਤ ਤਿਆਰ ਕਰਨ। ਤਕਰੀਬਨ ਬਾਅਦ ਤੇ ਬਾਈ ਪਹਿਲਾਂ ਤਵੀਏ ਨਾਲ ਦੂਰ ਹਾਲਾਂ ਦਾ ਕਰਤਾ ਤੇ ਹੁਣ ਕਰਾਉਣੇ ਬਾਈ ਇਹ ਲੇਜ਼ਰ। ਆਹ ਤਾਂ ਆਪਣੇ ਪਹਿਲਾਂ ਹੋਏ ਹੋਏ ਆ, ਇਹ 'ਚ ਪਿਛਲੇ ਸਾਲ ਚਰੀ ਤੀ, ਇਹ ਰਹਿ ਗਿਆ ਤਾਂ। ਇੱਥੇ ਇੱਕ ਬਾਈ ਵੱਟ ਪੱਕੀ ਤੀ, ਉਹ ਬਾਹੀ ਐਤਕੀ, ਬਹੁਤ ਪੁਰਾਣੀ ਤੀ ਉਹ। ਆਹ ਦੇਖੋ, ਉਹ 'ਚੋਂ ਇਹੋ ਜਿਹਾ ਖੱਬਲ ਨਿਕਲਿਆ ਵਿੱਚ ਤੇ। ਉਹ ਬਾਹੀ ਆ ਬਾਈ, ਆਹ ਪਾਤੀ ਦੁਬਾਰਾ, ਆਲੇ ਦੁਆਲੇ ਤੇ ਮਿੱਟੀ ਲਾਤੀ ਆ। ਆਪਣੇ ਸਾਰੇ ਲੇਜ਼ਰ ਹੋਏ ਹੋਏ ਆ, ਆਹ ਰਹਿੰਦਾ ਇੱਕ, ਇਹ ਹੁਣ ਕਰਾਉਣਾ ਹੈ। ਜੱਗਾ ਆਉਂਦਾ ਏ, ਉਹ ਫਿਰਦਾ ਹਜੇ ਘਰੇ। ਤੇ ਕੱਲ੍ਹ ਨੂੰ ਇੱਕ ਇੰਜਣ ਲੈਣਾ ਬਾਈ ਚੱਕ ਕੇ ਉਰੇ ਤੇ, ਆਹ ਇੰਜਣ ਚੱਕਣਾ ਹੈ ਕੱਲ੍ਹ ਨੂੰ। ਬਾਕੀ ਖਾਲ ਬਣਾਤੀ ਐਤਕੀ। ਆਪਣੇ ਕੋਲ ਆ ਜਿਹੜੇ 2 ਵਿੱਘੇ ਵੱਧ ਜਾਣੇ ਜੀਰੀ ਦੇ ਪਿਛਲੇ ਸਾਲ ਨਾਲੋਂ, ਕਿਉਂਕਿ ਬਾਈ ਪਿਛਲੀ ਵਾਰ ਇੱਥੇ ਚਰੀ ਤੀ, ਕੱਖ ਤੇ ਆਪਣੇ। ਬਾਕੀ ਕੱਖ ਸਾਰਾ ਰੋਲਤਾ ਇਹਦਾ, ਇਹਦੀ ਮਿੱਟੀ ਚੱਕ ਕੇ ਬਸ ਹੁਣ ਇਹਦੀ ਤਾਂ ਲਾਤੀ ਬਾਹਰ ਤੇ ਇਹਦੀ ਚੱਕ ਕੇ ਇੱਧਰ ਲਾਉਣੀ ਆ ਪੱਕੀ ਵੱਟ ਪਰ। ਬਾਅਦ ਤੇ ਬਾਈ ਸਾਰੇ ਖੇਤ ਤਿਆਰ ਆ। ਹੁਣ ਜੱਗਾ ਆ ਜਾਵੇ, ਉਹਨੂੰ ਲੇਜ਼ਰ ਮਾਰ ਕੇ ਇਹਨੂੰ ਵੀ ਪੜ ਹਲਾਂ ਦੀ ਕੱਢ ਦਈਏ। ਬਸ ਫਿਰ ਛੱਡ ਦੇਣੇ, ਫਿਰ ਦੇਖਾਂਗੇ ਇਹਨਾਂ ਨੂੰ 5-6 ਜੂਨ ਨੂੰ। ਬਾਕੀ ਇੱਕ ਉੱਥੇ ਬਾਈ ਟੋਆ ਹਰੇਕ ਸਾਲੇ ਪੈ ਜਾਂਦਾ, ਉਹਦਾ ਕੋਈ ਪੱਕਾ ਸਿਸਟਮ ਕਰਨਾ ਪੈਣਾ। ਆਹ ਹੋਦੀਆਂ ਬਾਈ ਆਪਣੀ, ਇੱਥੇ ਬਹੁਤ ਡੂੰਘਾ ਟੋਆ ਤਾ ਬਾਈ, ਇੱਥੇ ਜਿੱਥੇ ਪਾਣੀ ਗਿਰਦਾ। ਇੱਥੇ ਇੱਕ ਤਾਂ ਜਾਂ ਤਾਂ ਮੇਰੀ ਸਲਾਹ ਹੈ ਬਈ ਥੈਲਾ ਥੱਲੇ ਇੱਟਾਂ ਰੱਖ ਕੇ ਥੱਲੇ ਉੱਪਰ ਥੈਲਾ ਪਾ ਦੇਵਾਂ, ਉਰੇ ਟੋਆ ਹੀ ਬਹੁਤ ਬੜਾ ਪੈ ਜਾਂਦਾ। ਇੱਧਰ ਵੀ ਪਿਆ ਹੋਇਆ ਤੇ ਅਜੇ ਭਰਿਆ ਨਹੀਂ ਮੈਂ। ਇੱਥੇ ਥੋੜ੍ਹਾ ਜਿਹਾ ਤਕਰੀਬਨ ਜ਼ਿਆਦਾ ਤਾ, ਕਿਉਂਕਿ ਸੀਜ਼ਨ ਦੇ ਵਿੱਚ ਬਾਈ ਆਪਣੀ ਜਾਂ ਪਾਇਪ ਲਾਈਨ ਤੰਗ ਕਰਦੀ ਤੀ, ਤਾਂ ਆਪਾਂ ਨੇ ਬਾਈ ਆਹ ਗੱਡਿਆ ਤਾ ਸੀਜ਼ਨ ਦੇ ਵਿੱਚ ਹਵਾਲਾ, ਤਾਂ ਮਿੱਟੀ ਕੱਚੀ ਹੋਤੀ ਉਹ, ਫਿਰ ਆਪਾਂ ਨੇ ਮੋਟਰ ਚਲਾਤੀ। ਤਾਂ ਕਰਕੇ ਪਾਈਪਾਂ ਜਿੰਨਾ ਹੀ, ਬਸ ਪਾਈਪ ਦਿਖਦੇ ਨਹੀਂ ਤੇ ਪਾਈਪਾਂ ਜਿੰਨਾ ਹੀ ਕੰਮ ਹੋ ਲਿਆ।
ਬਾਕੀ ਤੁਹਾਨੂੰ ਮਿਲਾਉਣੇ ਆ ਬਾਈ ਜੱਗੇ ਨੂੰ, ਆ ਜਾਵੇ। ਬਾਕੀ ਬਾਈ ਅੱਜ ਗਰਮੀ ਨੇ ਤਾਂ ਬੱਸੇ ਕਰਾਤੀ। ਪਹਿਲਾਂ ਬਾਈ 10-11 ਵਜੇ ਤੱਕ ਦੱਖਣ ਚੱਲਿਆ, ਦੱਖਣ ਤੇ ਬਾਅਦ ਦਬ ਗਈ ਦੱਖਣ, ਉਹ ਤੇ ਬਾਅਦ ਤਾਂ ਬਸ ਆਹ ਹਾਲ ਆ। ਹੈਲੋ, ਕਿੱਧਰ ਨੂੰ ਜਾਨਾ? ਵਾਹ ਚ ਮਾਰਨਾ। ਵਾਹ।
ਗੱਲ ਇਹਦੀ ਹੋਈ ਹੈ, ਇਹਦੀ ਨਹੀਂ ਹੋਈ, ਇਹਦੀ ਹੋਈ ਆ। ਦਿਖਾਉਂਦੇ ਗਏ ਆ ਦੰਦੇ ਭੈਣ ਦਾ।
ਤੇਰੀ ਘੜੀ ਉਹ ਖੜ ਜਾਂਦੀ ਕਿ ਸਾਡੀ ਉਹ ਘੜੀ ਭੱਜ ਲੈਂਦੀ ਮੂਹਰੇ ਨੂੰ?
ਤੂੰ ਜ਼ਿਆਦਾ ਕਾਹਲਾ ਹੋ ਗਿਆ ਤਾਂ
ਲੈ, ਅੱਧਾ ਘੰਟਾ ਤਾਂ ਕਿਹਾ।
ਵੀ ਹੁਣੇ ਪਨੀਰੀ ਬੀਜਣੀ ਹੁੰਦੀ ਕਿਤੇ ਇਹਦੇ ਮਾ।
ਉਹ ਨਹੀਂ, ਮੈਨੂੰ ਆਏ ਆ ਵੀ ਅੱਜ ਹੋ ਜਾਣਾ ਕੁਛ ਰਾਤ ਨੂੰ ਬਸ।
ਲੈ, ਕੁਛ ਨਹੀਂ ਹੁੰਦਾ ਹੈਗਾ, ਤੂੰ ਹੋ ਲੈਣ ਦੇ ਕੁਛ ਕਰਾ, ਲੇਟ ਮਾਰ ਲੂੰਗੇ, ਕੰਮ ਜ਼ਿਆਦਾ ਕਿਹੜਾ
ਉਹ ਨਹੀਂ, ਨੇਰੀ ਝੱਖੜੇ ਆਉਣਾ, ਮੀਂਹ ਤਾਂ ਆ ਜਾਵੇ, ਨੇਰੀ ਝੱਖੜ ਨਹੀਂ ਦਮ ਤੋੜਨਾ ਏ।
ਤੇ ਕੁਛ ਤਾਂ ਆਵੇ ਸਾਲਾ, ਕੰਮ ਜ਼ਿਆਦਾ ਟਾਈਟ ਆ।
ਜੱਗੇ ਅੱਜ ਦਾ ਕੰਮ ਖਰਾਬ ਆ।
ਰੋਜ਼ ਹੀ ਆਹੀ ਕੁਛ ਹੁੰਦਾ ਤੂੰ ਆ।
ਇਹਨੂੰ ਮੈਂ ਕਹਿੰਦਾ ਬਾਹਰ ਰੱਖ ਉੱਥੇ।
ਨਹੀਂ, ਉੱਪਰਾ ਕਰ ਜੂਗੀ।
ਹਾਂ ਨਹੀਂ,
ਉਹ ਤੁਹਾਨੂੰ ਕੀ ਕਹਿੰਦੀ ਐ, ਕੋਈ ਦਿੱਕਤ ਨਹੀਂ।
ਉਹ ਗੱਭੇ ਆ ਜਾਣੀ ਇਹ।
ਜਿਹੜਾ ਸਵੇਰੇ ਦੱਖਣ ਚੱਲਦਾ ਨਾ, ਉਹ ਕੰਮ ਟਾਈਟ ਕਰਦਾ।
ਹਾਂ, ਆ ਜਾਂਦਾ ਤਾਂ ਮਰਨੇ ਵਾਲਾ ਕੰਮ ਹੋਇਆ ਪਿਆ।
ਦੁਪਹਿਰ ਤੇ ਬਾਅਦ ਆਹੀ ਕੁਛ ਹੁੰਦਾ,
ਅੱਜ ਤਾਂ ਏਸੀ ਨੇ ਵੀ ਹੱਥ ਖੜੇ ਕਰਤੇ।
ਦਿਨ ਚ ਨਹੀਂ ਲੱਗਦਾ।
ਅੱਜ ਤਾਂ ਏਸੀ ਵੀ ਕਹਿੰਦਾ ਵੀ ਮੈਨੂੰ ਬੰਦ ਕਰ ਦੋ।
ਏਸੀ ਨਾਲ ਰਾਤ ਨੂੰ ਪੰਗਾ ਲੈਂਦੇ ਸੀ 11 ਵਜੇ ਤੋਂ ਬਾਅਦ।
ਅੱਛਾ, 11 ਵਜੇ ਤੋਂ ਬਾਅਦ ਤਾਂ ਠੰਡ ਹੋ ਜਾਂਦੀ ਆ।
ਦਿਨ ਚ ਤਾਂ ਹੀਟਰ ਹੀ ਚੱਲਦਾ, ਦਿਨ ਚ ਤਾਂ ਹੀਟਰ ਹੀ ਚੱਲਦਾ ਟਰੈਕਟਰ ਪਰ।
ਹੈਂ? ਅੱਛਾ, ਪਹਿਲਾਂ ਸਾਡੀ ਜਗ੍ਹਾ ਸਲਾਹ ਬਣੀ ਵੀ ਇਹਨੂੰ ਇੱਕੇ ਕਰਦੀ ਦੋਹਾਂ ਨੂੰ, ਉਹ ਬਹੁਤ ਖਿੱਚਣਾ ਇੱਧਰ ਨੂੰ। ਮੈਂ ਕਿਹਾ ਰਹਿਣੇ ਦੇ ਤੂੰ।
ਦੋ ਅਲੱਗ ਅਲੱਗ ਕਰਨੇ।
ਉਹ ਤਾਂ ਹੋਇਆ ਹੋਇਆ ਆਹੀ ਕਰਨਾ ਬਸ।
ਅੱਛਾ, ਆਹੀ ਕਰਨਾ।
ਪਹਿਲਾਂ ਮੇਰੀ ਸਲਾਹ ਦੀ ਮੈਂ ਵੱਟ ਵਾਹਤੀ ਦੀ
ਅੱਛਾ,
ਵੀ ਚੱਲਣ ਦੇ ਖੁੱਲ੍ਹਾ ਹੀ, ਫਿਰ ਮੈਂ ਅੱਖ ਜੀ ਮੀਚ ਕੇ ਦੇਖਿਆ ਬਹੁਤ ਨੀਵਾਂ। ਮੈਂ ਕਿਹਾ ਰਹਿਣ ਦੋ।
ਨਹੀਂ ਇੰਨਾ ਫਰਕ ਤਾਂ ਨਹੀਂ
ਬਹੁਤ ਫਰਕ ਆ ਜੱਗੇ ਵੱਟ ਕਾ। ਪਹਿਲਾਂ ਅਸੀਂ ਤਾਂ ਹੀ ਵੱਟ ਵਾਹਤੀ ਸੀ।
ਤੁਹਾਨੂੰ ਵੀ ਲੱਗਦਾ,
ਹਾਂ
ਕਿਉਂਕਿ ਇੱਕ ਖੇਤ ਹੈ ਡੌਲ ਤਾਂ ਹੁਣ ਕਿ ਜੀ ਪਈ ਆਈ।
ਨਾ ਨਾ
ਨਹੀਂ, ਮਤਲਬ ਥੋਤੋਂ ਪਹਿਲਾਂ ਤਾਂ ਇੱਕ ਤਾਂ ਇਹ,
ਨਹੀਂ
ਇੱਕ ਤਾਂ ਇਹ ਮੈਂ ਦੇਖਿਆ ਉਰੇ ਇੱਕੋ ਹੀ ਵਾਇਆ ਵਾ ਮੈਂ ਜੱਸਿਆ।
ਜੱਗਾ ਬੌਸ।
ਆਹ ਸਾਈਡ ਉੱਚੀ ਆ ਬਾਈ, ਉਹ ਨੀਵੀਂ ਆ। ਆਹ ਦੇਖੋ, ਉੱਧਰ ਲੱਗਦਾ ਹੀ ਨਹੀਂ, ਇੱਧਰ ਭਰ ਕੇ ਜਾਂਦਾ। ਭਰਤਾ ਹੈ। ਪਹਿਲਾਂ ਬਾਈ ਸਲਾਹ ਤੀ, ਜਿੱਕਣ ਆਪਾਂ ਪਹਿਲਾਂ ਗੱਲ ਕਰਦੇ ਤੇ ਉਹ ਇਕੱਠੇ ਹੀ ਕਰਨੇ ਦੀ। ਉਹ ਖੇਤ ਆਪਣਾ ਉੱਚਾ ਬਹੁਤ ਆ ਉੱਧਰ, ਉਹ ਉਤੇ ਵੀ ਜ਼ਿਆਦਾ ਉੱਚਾ ਉੱਧਰ, ਉਹ ਵਾਲਾ। ਆਹ ਬਾਈ ਆਪਣਾ ਇੱਥੇ ਪਿੰਡ ਆ। ਪਿੰਡ ਦਿਖਦਾ ਦੁਖਦਾ ਨਹੀਂ ਹੈਗਾ ਪਰ। ਉਹ ਜੱਗੇ ਹੋਰਾਂ ਦਾ ਘਰ ਆ ਗਿਆ। ਇਹ ਦਿਖਦਾ ਮਾੜਾ ਮੋਟਾ ਜਿਹਾ ਵੀ ਹਟ ਜੂਗਾ ਬਸ ਦਿਖਣੇ ਤੇ। ਆਹ ਪਿੰਡ ਆ ਬਾਈ ਆਪਣਾ ਉਰੇ। ਇੱਥੇ ਆਪਣੀ ਮੋਟਰ ਆ ਜਾਂਦੀ, ਜਿੱਥੇ ਤੇ ਆਪਣੀ ਪਾਇਪ ਲਾਈਨ ਆਈ ਪਈ ਆ। ਇੱਥੇ ਤੇ ਸੇਧ ਚੋਂ ਇੱਥੇ ਤੇ ਆਏਂ ਆ ਗਏ, ਉਹ ਜੱਗੇ ਹੋਰਾਂ ਦੇ ਘਰ ਕੋਲ ਤੇ ਫਿਰ ਆਏਂ ਆਈ ਹੋਈ ਆ ਪਾਇਪ ਲਾਈਨ ਇਹ ਇੱਥੇ। ਇਹ ਪੈ ਗਏ ਬਾਈ ਆਪਣੇ 12 ਕਿੱਲੇ। ਤੇ ਖਰਚਾ ਆ ਗਿਆ ਬਾਈ ਇਹਦੇ ਪਰ ਤਕਰੀਬਨ 2 ਲੱਖ ਦੇ ਗੇੜ ਚ, ਵਿੱਚੇ ਪੈਪ, ਵਿੱਚੇ ਪਵਾਈ। ਤੇ ਬਾਈ ਹੁਣ ਕਈ ਵੀਰਾਂ ਦੇ ਬਾਈ ਮੈਨੂੰ ਮੈਂ ਆਏ ਹੋਏ ਤੇ ਆਪਣੇ ਪੁੱਛਦੇ ਤੇ ਬਈ ਕਿੰਨਾ ਖਰਚਾ ਆ ਗਿਆ ਇਹਨਾਂ ਪਰ। ਤੇ ਬਾਈ ਤੁਹਾਨੂੰ ਮੈਂ ਸ਼ੁਰੂ ਤੋਂ ਦੱਸਦਾ, ਅੱਵਲ ਮਾ ਤਾਂ ਤੁਹਾਨੂੰ ਜਦ ਅਸੀਂ ਬਾਈ ਪਾਈ ਆ ਸਾਰਾ ਕੁਝ ਜਦ ਦੱਸਤਾ ਤਾ। ਤੇ ਉਹ ਉੱਥੇ ਆਪਣੀ ਮੋਟਰ ਆ ਬਾਈ, ਉਹ ਉੱਥੇ ਤੇ ਆਏ ਆ ਕੇ ਉਹ ਜੱਗੇ ਹੋਰਾਂ ਦਾ ਘਰ ਆ ਗਿਆ। ਉਹ ਜੱਗੇ ਹੋਰਾਂ ਦਾ ਘਰ ਆ, ਜੱਗੇ ਹੋਰਾਂ ਦੇ ਘਰ ਤੇ ਬਾਈ ਫਿਰ ਆਏਂ ਪਈ ਹੋਈ ਪਾਇਪ ਲਾਈਨ, ਇੱਥੇ ਨੂੰ ਆਈ ਹੋਈ ਆ, ਉਰੇ ਆਈ ਹੋਈ ਆ। ਇਹ ਤਕਰੀਬਨ ਬਣ ਗਏ ਬਾਈ 12 ਕਿੱਲੇ, ਉਹ ਉੱਥੇ ਤੇ ਉਹ ਤੱਕ, ਠੀਕ ਆ ਬਾਈ। ਇੱਥੇ ਤਾਂ ਆਪਾਂ ਨੇ ਖੇਤਾਂ ਚੋਂ ਲਿਆਂਦੀ ਤੀ, ਲਿਆਉਣੀ ਬਾਈ ਆਪਾਂ ਨੇ ਉੱਥੇ ਤੇ ਐਂ ਸਿੱਧੀ ਉਹਦੀ ਇਹ, ਫਿਰ ਬਣਦੇ ਤੇ 8-9 ਕਿੱਲੇ। ਤੇ ਬਾਈ ਵਿੱਚ ਬੂਟੇ ਬਹੁਤ ਤੇ, ਬੂਟਿਆਂ ਕਰਕੇ ਥੋੜ੍ਹਾ ਜਿਹਾ ਚੱਕਰ ਪਿਆ। ਜਵਾਬ ਆਪਾਂ ਨੂੰ ਬਾਈ ਕਿਸੇ ਨੇ ਨਹੀਂ ਦਿੱਤਾ ਹੈਗਾ, ਜਿੰਨੇ ਵੀ ਖੇਤ ਤੇ, ਐਵੇਂ ਆਪਾਂ ਕਹੀਏ। ਉਹ ਉੱਥੇ ਤੇ ਫਿਰ ਉੱਥੇ ਤੱਕ ਜਿੱਥੇ ਖਾਲੀ ਤੇ ਉੱਥੇ ਤਾਂ ਆਪਾਂ ਨੇ ਪਾ ਲਈ, ਨਹੀਂ ਜੇ ਆਪਾਂ ਸੜਕ ਸੜਕ ਲਿਆਉਂਦੇ ਬਾਈ, ਐਸਟੀਮੇਟ ਆਪਾਂ ਨੇ ਸਾਰੇ ਲਾਏ ਹੋਏ ਤੇ ਵੀ ਚਲੋ ਸੜਕ ਸੜਕ ਵੀ ਲਿਆਉਣੀ ਪੈ ਸਕਦੀ ਹੈ ਵਿੱਚ ਨੂੰ ਵੀ। ਸੜਕ ਸੜਕ ਬਾਈ ਬਣਦੇ ਤੇ 16 ਕਿੱਲੇ ਇੱਥੇ ਤੱਕ ਆਪਣੇ, ਠੀਕ ਆ। ਵਿੱਚ ਨੂੰ ਬਣਦੇ ਤੇ ਉਹ ਉੱਥੇ ਨੂੰ 12 ਰਹਿ ਗਏ, 4 ਕਿੱਲੇ ਦੀ ਲਾਮ ਘਟ ਗਈ ਇੱਧਰ ਨੂੰ, ਠੀਕ ਆ। ਜੇ ਆਪਣੇ ਵਿੱਚ ਨੂੰ ਆਉਂਦੇ ਤਾਂ 8.5, 9 ਕਿੱਲੇ ਬਣਦੇ ਤੇ। ਤੇ ਜੇ ਬੂਟਿਆਂ ਕਰਕੇ ਆਪਾਂ ਨੂੰ 4 ਕਿੱਲੇ ਦਾ ਗੇੜ ਪਾਉਣਾ ਪੈ ਗਿਆ। ਉਹ ਜੱਗੇ ਹੋਰਾਂ ਦੇ ਘਰ ਤੱਕ ਪਹੀ ਉਹ ਪਹੀ ਆਏ ਆ, ਉਹ ਤੇ ਗਾਹਾਂ ਆਏ ਆ ਬਾਈ, ਸੜਕ ਆ ਖੇਤ ਖਾਲੀ ਤੇ ਫਿਰ ਵਿੱਚ ਨੂੰ ਆ ਗਏ।
ਤਕਰੀਬਨ ਬਾਈ ਆਪਣਾ 2 ਲੱਖ ਰੁਪਏ ਖਰਚਾ ਆ ਗਿਆ ਨਾ, ਪਰ ਵਿੱਚੇ ਪੱਟੀ JCB ਨੇ ਦੀ ਤਕਰੀਬਨ ਸਾਰਾ ਕੁਛ, ਮਤਲਬ ਵਿੱਚੇ ਪੈਪ 1150 ਦੀ ਲੈਂਥ ਦੀ ਪੈਪਾਂ ਦੀ ਤੇ ਉਹ ਪਵਾਈ, ਤੇ 1,96,000 ਰੁਪਏ ਖਰਚਾ ਸਾਡਾ ਬਈ ਉੱਥੇ ਪੈਪਾਂ ਦਾ ਵਿੱਚੇ ਪਵਾਈ ਦਾ ਬਣਦਾ ਤਾ। ਬਾਕੀ ਆਪਣੀਆਂ ਹੌਦੀਆਂ ਹੁਦੀਆਂ ਪਾ ਕੇ ਤੁਸੀਂ ਦੇਖੋ ਵੀ 2 ਲੱਖ ਰੁਪਏ ਖਰਚਾ ਆਪਣਾ ਆ ਗਿਆ। ਲਓ ਜੀ, ਜ਼ੀਰੋ ਹੋਇਆ, ਪਤਾ ਨਹੀਂ ਇੱਕ ਹੋਇਆ, ਇਹ ਹੁਣ ਦੱਸੂਗੀ 5 ਜੂਨ।
ਬਟਨ ਦੱਬਿਆ, ਲਾਈਟ ਆਈ ਵੀ ਆ, ਡੈਮੋ ਕਰ ਲੈਂਦੇ ਆ।
<laughs> ਵਾਹ ਕੇ ਠੰਡੀ ਲੈ।
ਹਾਂ, ਠੰਡੀ ਧਰਤੀ ਠੰਡੀ।
ਨਹੀਂ, ਗਰਮੇ ਠੀਕ ਆ, ਠੰਡੀ ਹੋ ਰਹਿਣੀ ਹੈ 4-5 ਮਹੀਨੇ।
ਹਾਂ, ਗਰਮ ਕਰਨੀ।
ਆਓ ਆ ਬਾਈ ਇਹਦਾ ਸਾਰੇ ਆ ਜਿਹੜੀ ਕਹਿ ਦੋ ਵੀ ਦਿਮਾਗ ਇੱਕ ਇੱਧਰ ਪਿਆ ਆ ਜਗੇ ਹੈ ਤਾਂ ਇਹਦੀ ਓ ਖੇਲ ਆ ਬਸ, ਬਾਕੀ ਤਾਂ ਲੋਹਾ ਹੀ ਆ ਸਾਰਾ ਇਹ।
ਉਹ ਆ ਮੈਂ। ਹਾਂ,
ਆ ਇਹ ਮੇਨ ਬਾਈ ਇਹਦਾ ਟੈਕਨੋਲੋਜੀ ਆ।
ਉਹ ਆ ਟੈਕਨੋਲੋਜੀ ਆ।
ਹਾਂ, ਟੈਕਨੋਲੋਜੀ ਆ। ਕੈਸਾ ਕੈਸਾ ਬਾਈ ਸਮਾਂ ਆ ਗਿਆ ਹੈ ਜੱਗੇ।
ਫਰਕ ਬਹੁਤ ਆ।
ਹਾਂ,
ਉੱਥੇ ਜਿਹਦਾ ਟੋਆ ਹੀ ਦੇਖ ਕਿੱਡਾ ਦਾ ਇੱਥੇ
ਉਹ ਮੈਂ ਖਾਲ ਪਾਈ ਆ ਪਿੱਛੇ, ਖਾਲ ਟੁੱਟ ਜਾਂਦੀ ਤੇ ਸਾਰੇ ਪਾਣੀ ਤੇ ਜਾਂਦਾ।
ਉੱਥੇ ਬਹੁਤ ਫਰਕ ਤਾ।
ਉਹ ਨੀਵਾਂ ਦਾ ਨਾ।
ਢੁੱਡਰੀ ਉੱਚੀ ਤੀ ਇਹਦੇ ਲਾਗਾਂ ਸਾਰੀਆਂ ਨੀਵੀਆਂ ਦੀਆਂ।
ਹਾਂ ਏ ਬਾਈ, ਪਿਛਲੀ ਵਾਰ ਤੈਨੂੰ ਪਤਾ ਇਹ ਰਹਿ ਗਿਆ ਤਾਂ ਵਿਚਾਰਾ ਇਕੱਲਾ ਪਿਛਲੀ ਵਾਰ।
ਚਰੀ ਹੁੰਦੀ ਚੱਲ ਇੱਥੇ
ਹਾਂ, ਚਰੀ ਕਰਕੇ ਬਚ ਗਿਆ ਪਿਛਲੀ ਵਾਰ।
ਜੀਰੀ ਲੱਗਣੀ।
ਨਹੀਂ ਅੱਗੇ ਜਗ੍ਹਾ ਤੱਗੂ ਤਾਂ ਕੱਦੂ 'ਚ ਬਹੁਤ ਲੂਰ ਹੁੰਦੇ ਆ ਨਾ। ਉਹ ਇੱਧਰ ਨੂੰ ਖਿੱਚਦੇ, ਇੱਧਰ ਨੂੰ ਖਿੱਚ।
ਵੱਜਿਆ ਵਾ ਹੋਵੇ ਨਜ਼ਾਰਾ ਆਪਣਾ, ਟੁੱਟੀ ਜੀ ਪਾੜ ਕੱਢ ਦੇ ਇੱਕ ਪਾ।
ਬਸ ਬਸ। ਉਹ ਅਸੀਂ ਜੱਗੇ ਪਿਛਲੀ ਵਾਰ ਬਾਈ ਸੁਹਾਗਾ ਹੀ ਮਾਰਿਆ ਉੱਥੇ। ਹਾਂ, ਵਿੱਚ ਪਹਿਲਾਂ ਹਲਾਂ ਨਾਲ ਬਾਅਦ ਤਾਂ ਐਤਕੀ ਉਰੇ ਵੀ ਆਇਓ ਕਰਨਾ ਡੈਮੋ। ਪਿਛਲੀ ਵਾਰ ਤਾਂ ਅਸੀਂ ਫਿਰ ਤਾਂ ਸੁਹਾਗਾ ਮਾਰਿਆ ਔਰ ਹਲ ਮਾਰਿਆ 84 ਸਾਲ, ਅੱਜ 1984 ਧਾਨ ਲੱਗੇ ਤੇ ਉਰੇ। ਦੇਖ ਲਾ, 16 ਉੱਧਰ ਹੋ ਗਏ, 25 ਇੱਧਰ ਹੋ ਗਏ, 40 ਸਾਲ ਬਾਅਦ ਧਾਨ ਲੱਗੇ ਤੇ। ਬਾਈ ਨਾ ਧਾਨ ਨਾ ਲੱਗਣੇ ਤੇ ਕਰਨਾ ਤਾਂ।
ਪਾਣੀ ਛਿੜਕਦੇ ਫਿਰਦੇ ਤੇ ਪਏ ਅੱਜ ਕੱਲ।
ਹਾਂ, ਉਹ ਚੱਲਦਾ।
ਕਿੰਨੀ ਆ?
ਅੱਜ ਹੋ ਗਈ ਬਾਈ 20। ਬਸ ਚੱਲਦਾ ਤਾਂ ਕੰਮ।
21 ਨੂੰ ਟਰਾਲਾ ਲਿਆਇਆ ਤਾਂ ਮੈਂ ਕਹਿੰਦਾ ਮੈਂ ਯਾਰ।
ਹਾਂ, 21 ਨੂੰ, 21 ਨੂੰ ਪਤਾ ਨਹੀਂ, ਪਤਾ ਨਹੀਂ 24 ਨੂੰ।
24 ਨੂੰ ਤਾਂ ਭਰ ਰਿਹਾ ਤਾ ਪਾਣੀ ਤੋਂ।
ਇੱਕਣਾ ਹੀ ਕੁਛ ਤਾਂ ਬਾਈ ਸੀਨ। ਗਰਮੀ ਵੀ ਅੱਜ ਜ਼ਿਆਦਾ ਜੱਗੇ, ਅੱਜ ਬਣਦਾ ਵੀ ਤਾਂ।
ਹਾਂ। ਕਿਆ?
ਟਰੈਲੀ ਭਰਨੀ। ਓਹੋ, ਤੇ ਕਿਆ ਛੱਡੇ ਦਿੱਤਾ ਯਾਰ।
ਇੱਥੇ ਪਤਾ ਤਾਂ ਇੱਥੇ ਤੇ ਲੱਗਦਾ ਵੀ ਕਰਾਹ ਮਾਰਿਆ ਵਾ।
ਅੱਛਾ।
ਨਜ਼ਰ ਨਜ਼ਰ ਤੇ।
ਜੱਗੇ ਤਾਂ ਸਿਆਲ ਚ ਵੀ ਕਰਾਹ ਬਥੇਰੇ ਮਾਰੇ ਆ, ਪਰ ਜਿਹੜੀ ਗੱਲ ਆ ਹੁਣ ਐਨ ਦਿਨਾਂ ਚ ਬਣਦੀ।
ਜਿਹੜਾ ਨਜ਼ਾਰਾ ਆਉਂਦਾ ਨਾ।
ਹਾਂ, ਐਨ ਬੰਦਾ ਗਰਦ ਨਾਲ ਭਰਿਆ ਪਿਆ ਹੋਵੇ, ਪਤਾ ਵੀ ਲੱਗੇ ਵੀ ਮਾਰ ਕੇ ਆਇਆ ਕਰਾਹ। ਐ ਜੱਗੇ।
ਨਹੀਂ, ਕਰਾਹ ਹੈ ਚੀਜ਼ ਸੁੱਕੇ ਦੀ ਆ, ਗਿੱਲੇ ਚ ਤਾਂ ਇੱਕ ਚਲੋ ਸਰਦਾ ਨਹੀਂ ਧੱਕਾ ਏ।
ਹਾਂ, ਸਿਆਲ ਚ।
ਆਹ ਕਰਾਹ ਏ।
ਜਿਹੜੀ ਮਿੱਟੀ ਮੂਹਰੇ ਤੁਰੇ।
ਹਾਂ, ਭੁੱਬਲ।
ਚਲੋ ਬਾਈ, ਠੀਕ ਆ ਜੀ ਬਾਕੀ।